ਹਾਂਜੀ ਬਾਈ ਜੀ, ਆਪਣਾ ਨਾਮ ਦੱਸ ਦਿਓ ਤੇ ਤੁਸੀਂ ਅੱਜ ਕਿਹੜੇ ਜ਼ਿਲ੍ਹੇ ਤੋਂ, ਜਾਣੀ ਕਿੱਧਰੋਂ ਪਹੁੰਚੇ ਹੋ ਅੱਜ ਤੁਸੀਂ ਇੱਥੇ ਰੈਲੀ ਆਪਣੇ ਸੁਨਾਮ?
ਮੇਰਾ ਨਾਮ ਜਸਪ੍ਰੀਤ ਸਿੰਘ ਜੱਸਾ ਜੀ, ਅਸੀਂ ਬਰਨਾਲਾ ਤੋਂ ਆਏ ਹਾਂ ਜੀ, ਆਮ ਆਦਮੀ ਪਾਰਟੀ ਦੇ ਹੱਕ 'ਚ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਰਸ਼ਨ ਕਰਨ ਲਈ, ਉਹਨਾਂ ਦੇ ਵਿਚਾਰ ਸੁਣਨ ਲਈ।
ਤੇ ਅੱਜ ਜਾਣੀ ਇਹ ਜਿਹੜਾ ਇਕੱਠ ਕਿਵੇਂ ਤੁਹਾਨੂੰ ਲੱਗਦਾ ਵੋਟ ਦੇ ਵਿੱਚ ਤਬਦੀਲ ਹੋਣ ਜਾ ਰਿਹਾ?
ਬਿਲਕੁਲ ਜੀ, ਦੇਖੋ ਇੱਕ ਗੱਲ ਹੈ ਜੀ, ਦੂਸਰੀਆਂ ਪਾਰਟੀਆਂ ਚਾਹ ਪਕੌੜਿਆਂ ਤੇ ਸਾਦੀਆਂ ਹੁੰਦੀਆਂ ਸੀਗੀਆਂ ਜਾਂ ਉਹ ਲੋਕ ਕਿਸੇ ਦਾ ਕੋਈ ਕਿਸੇ ਕੰਮਾਂ ਦੇ ਵਿੱਚ ਸਿਫਾਰਸ਼ ਪਾ ਕੇ ਤਾਂ ਉਹ ਇਕੱਠ ਕਰਦੇ ਸੀ, ਪਰ ਜਿਹੜੇ ਇਹ ਇਕੱਠ ਹੁੰਦੇ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ, ਇਹ ਲੋਕਾਂ ਦੇ ਆਪ ਮੁਹਾਰੇ ਇਕੱਠ ਹੁੰਦੇ ਨੇ, ਆਪ ਦੇ ਵੱਲੋਂ ਤੇਲ ਪਵਾ ਕੇ ਆਉਂਦੇ ਨੇ, ਆਪਦੀਆਂ ਰੋਟੀਆਂ ਨਾਲ ਲੈ ਕੇ ਆਉਂਦੇ ਨੇ। ਸੋ ਇਹ ਲੋਕਾਂ ਦਾ ਜਿਹੜਾ ਜਨੂਨ ਹੈ, ਜਿਹੜਾ ਇਹ ਆ ਰਹੇ ਨੇ ਜੀ, ਇਹ ਇਨਕਲਾਬ ਦੀ ਇੱਕ ਲਹਿਰ ਹੈਗੀ। ਇਹ ਤਾਨਾਸ਼ਾਹੀ ਦੇ ਖਿਲਾਫ ਲੋਕ ਇਕੱਠੇ ਹੋ ਰਹੇ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਪੁੱਟਣ ਲਈ, ਲੋਕ ਸਭਾ ਦੇ ਵਿੱਚ ਵੱਧ ਤੋਂ ਵੱਧ ਆਪਣੇ ਮੈਂਬਰ ਜਿਤਾਉਣ ਲਈ। ਸੋ ਇੱਥੇ ਲੋਕ ਇਕੱਠੇ ਹੋਏ ਨੇ।
ਵਿਰੋਧੀਆਂ ਦੇ ਮੁਕਾਬਲੇ ਤੁਸੀਂ ਮੀਤ ਹੇਅਰ ਨੂੰ ਕਿਵੇਂ ਦੇਖਦੇ ਹੋ ਜੀ?
ਮੀਤ ਹੇਰ ਜੀ ਇੱਕ ਪੜ੍ਹੇ ਲਿਖੇ, ਸੂਝਵਾਨ, ਇਮਾਨਦਾਰ ਤੇ ਨੌਜਵਾਨ ਨੇ ਜੀ। ਦੇਖੋ, ਉਮਰ ਦੇ ਲਿਹਾਜ਼ੇ ਨਾਲ ਵੀ ਅਸੀਂ ਦੇਖਿਆ ਵੀ ਪਚਾਸੀ ਪਰਸੈਂਟ ਹਾਜ਼ਰੀ ਹੋਣ ਦੇ ਬਾਵਜੂਦ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਇੱਕ ਵੀ ਸਵਾਲ ਨਹੀਂ ਪ- ਜਿਹੜਾ ਹੈਗਾ ਸ- ਲੋਕ ਸਭਾ ਦੇ ਵਿੱਚ ਚੱਕ ਸਕੇ, ਕਿਉਂਕਿ ਜਾਂ ਤਾਂ ਉਹਨਾਂ ਦੀ ਆਵਾਜ਼ ਜਿਹੜੀ ਲੜਖੜਾਉਂਦੀ ਹੋਣੀ ਹੈਗੀ ਉਮਰ ਦੇ ਹਿਸਾਬ ਨਾਲ, ਜਾਂ ਉਹ ਬੋਲਣਾ ਨਹੀਂ ਸੀ ਚਾਹੁੰਦੇ। ਪਰ ਇਹ ਬੇਬਾਕ ਨੇ ਮੀਤ ਹੇਰ ਜੀ, ਇੱਕ ਇਮਾਨਦਾਰ ਨੇ ਕਿ ਨਿਧੜਕ ਯੋਧੇ ਨੇ। ਜਿਸ ਵੀ ਮੁੱਦੇ ਤੇ ਜਦੋਂ ਵੀ ਆਵਾਜ਼ ਚੱਕਦੇ ਨੇ ਤਾਂ ਪਰੀ ਨਿਧੜਕਤਾ ਦੇ ਨਾਲ, ਦਲੇਰੀ ਦੇ ਨਾਲ ਚੱਕਦੇ ਨੇ। ਵਿਧਾਨ ਸਭਾ 'ਚ ਵੀ ਤੁਸੀਂ ਦੇਖਿਆ ਤੇ ਲੋਕ ਸਭਾ 'ਚ ਵੀ ਇਸ ਕਰਕੇ ਹੀ ਉਹਨਾਂ ਨੂੰ ਚੁਣਿਆ ਜਾ ਰਿਹਾ ਵੀ ਉਹ ਜਾ ਕੇ ਲੋਕਾਂ ਦੇ ਮੁੱਦਿਆਂ ਦੀ ਆਵਾਜ਼ ਚੱਕਣਗੇ।
ਅਸੀਂ ਜੀ ਅੱਜ ਦੀ ਰੈਲੀ ਦੇ ਵਿੱਚ ਦੇਖਿਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਕੋਈ ਫੋਟੋ ਨਹੀਂ ਦਿਖਾਈ ਦੇ ਰਹੀ ਸਾਨੂੰ।
ਹਾਂਜੀ, ਦੇਖ ਤਾਂ ਅਸੀਂ ਵੀ ਰਹੇ ਕਿ ਸ਼ਾਇਦ ਕਿਸੇ ਹੋਰ ਪੋਸਟਰ ਤੇ ਉਹਨਾਂ ਪਾਸੇ ਲੱਗੀ ਰਹਿ ਗਈ ਹੋਣੀ ਆ ਜਾਂ ਕੋਈ ਟੈਕਨੀਕਲੀ ਕੋਈ ਹੋਣੀ ਆ ਜੀ, ਪਰ ਹਾਂ ਦੇਖਣ ਨੂੰ ਸਾਨੂੰ ਵੀ ਨਹੀਂ ਮਿਲ ਰਹੀ। ਪਰ ਵਿੱਤ ਮੰਤਰੀ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਬਹੁਤ ਪਾਰਟੀ ਦੇ ਵਿੱਚ ਦਿਨ ਤੋਂ ਰਾਤ ਮਿਹਨਤ ਕਰਕੇ ਜਿਹੜਾ ਹੈਗਾ ਵਿੱਤ ਮੰਤਰਾਲੇ ਨੂੰ ਅੱਗੇ ਲਿਆ ਰਹੇ ਨੇ। ਸੱਤ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਹੁਣ ਤੱਕ ਸਤੱਤਰ ਸਾਲਾਂ ਦੀ ਸਰਕਾਰ ਦੇ ਵਿੱਚ ਆਮਦਨ ਵੱਧਦੀ ਹੁੰਦੀ ਸੀ ਸਰਕਾਰ ਦੀ, ਜਿਹੜਾ ਪੀਪਾ ਖਾਲੀ ਰਹਿੰਦਾ ਸੀ ਅ, ਆਪਣੇ ਮਨਪ੍ਰੀਤ ਬਾਦਲ ਜੀ ਦਾ, ਉਹ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਦੋ ਸਾਲ ਦੇ ਵਿੱਚ ਭਰਨ ਦੀ ਜਿਹੜਾ ਹੈਗਾ ਭਰ ਦਿੱਤਾ ਹੈਗਾ। ਸੋ ਵੀਹ ਪਰਸੈਂਟ ਦੇ ਵਾਧੇ ਦੇ ਨਾਲ ਜਿਹੜੀ ਹੈਗੀ ਆ ਸਰਕਾਰ ਦੀ ਇਨਕਮ ਉਹਨਾਂ ਨੇ ਵਧਾਈ ਹੈ। ਸੋ ਬੜੀ ਤਨਦੇਹੀ ਦੇ ਨਾਲ ਦਿਨ ਤੋਂ ਰਾਤ ਪੰਜਾਬ ਦੇ ਲਈ ਵਿੱਤ ਮੰਤਰੀ ਸਾਹਿਬ ਕੰਮ ਕਰ ਰਹੇ ਨੇ। ਉਹਨਾਂ ਦਾ ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਲਈ ਅਸੀਂ ਹਮੇਸ਼ਾ ਹੀ ਜਿਹੜੇ ਕੋਈ ਉਹਨਾਂ ਦੀ ਇਸ ਇਮਾਨਦਾਰੀ ਦੇ ਰਿਣੀ ਹਾਂ ਜੀ।